ਰਾਵੀ ਦਰਿਆ 'ਚ ਆਏ ਹੜ੍ਹਾਂ ਨੇ ਜਿੱਥੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪੂਰਾ ਨੁਕਸਾਨ ਕੀਤਾ, ਉਧਰ ਸਰਹੱਦੀ ਇਲਾਕਿਆਂ ਦੇ ਵਿੱਚ ਪੈਂਦੇ ਪਿੰਡ ਮੇਘਾ, ਜਿੱਥੇ ਕਿ ਹੜ੍ਹ ਦੇ ਪਾਣੀ ਨੇ ਕਿਸਾਨਾਂ ਤੇ ਕਹਿਰ ਵਰਾਇਆ। ਕਿਸਾਨਾਂ ਵੱਲੋਂ ਪੁੱਤਾਂ ਵਾਂਗ ਪਾਲੀ ਹੋਈ ਫਸਲ ਹੜ੍ਹ ਦੇ ਪਾਣੀ ਵਿੱਚ ਡੁੱਬਣ ਕਾਰਨ ਨਸ਼ਟ ਹੋ ਗਈ, ਜਿਸ ਤੋਂ ਬਾਅਦ ਕਿ ਕਿਸਾਨਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪਿਛਲੇ 3 ਹਫ਼ਤਿਆਂ ਤੋਂ ਖੇਤਾਂ ਦੇ ਵਿੱਚ ਖੜਾ ਪਾਣੀ ਉਹਨਾਂ ਦੀ ਫਸਲਾਂ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਚੁੱਕਿਆ ਹੈ। ਜਿੱਥੇ ਕਿ ਪਿੰਡ ਮੇਘਾ ਦੇ ਪ੍ਰਭਾਵਿਤ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੁਆਵਜ਼ਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਜੋ ਆਪਣੇ ਪੁੱਤ ਵਾਂਗ ਫਸਲ ਪਾਲੀ ਹੋਈ ਸੀ, ਉੱਤੇ ਕਾਫੀ ਖਰਚਾ ਵੀ ਆਇਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਹੜ੍ਹ ਦਾ ਪਾਣੀ ਨੇ ਸਭ ਕੁਝ ਨਸ਼ਟ ਕਰ ਦੇਣਾ। ਜਿੱਥੋਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਬਜ਼ੀਆਂ ਤੇ ਪਸ਼ੂਆਂ ਦਾ ਚਾਰਾ ਵੀ ਪਾਣੀ ਵਿੱਚ ਡੁੱਬਣ ਦੇ ਕਾਰਨ ਸਭ ਖਰਾਬ ਹੋ ਗਿਆ ਤੇ ਉਹਨਾਂ ਦੀ ਉਮੀਦਾਂ ਤੇ ਪਾਣੀ ਫਿਰ ਗਿਆ। ਇਸ ਮੌਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਜੋ ਫਸਲਾਂ ਨਸ਼ਟ ਹੋਈਆਂ ਨੇ, ਕਮ ਸੇ ਕਮ ਉਸ ਦਾ ਯੋਗ ਮੁਆਵਜ਼ਾ ਤਾਂ ਉਹਨਾਂ ਨੂੰ ਮਿਲਣਾ ਹੀ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਜਿੰਦਰ ਸਿੰਘ ਆ, ਪਿੰਡ ਸਾਡਾ ਮੇਘਾ। ਸਾਰਾ ਨਗਰ ਸਾਡਾ ਇਕੱਠਾ ਹੋ ਕੇ ਇਸੇ ਕੰਮ ਲਈ ਖੜਾ। ਸਾਡਾ ਸਾਰਾ ਵੀ ਜੋ ਫਸਲਾਂ ਸਾਡੀ ਕੋਈ ਵੀ ਪੱਠਿਆਂ ਤੱਕ ਨਹੀਂ ਸਾਡਾ ਰਹਿ ਗਿਆ। ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆ। ਸਾਨੂੰ ਜੋ ਡੇਰੇ ਬਾਬਾ ਨਾਨਕ ਦਾ ਰਸੀਵਰਾਂ ਦਾ ਪਾਣੀ, ਉਹ ਵੀ ਚੁੱਕ ਕੇ ਇਸ ਡਰੇਨ ਦੇ ਵਿੱਚ ਸੁੱਟ ਛੱਡਿਆ। ਸਾਡਾ ਮਹੀਨਾ ਮਹੀਨਾ, ਡੇਢ ਡੇਢ, ਦੋ ਦੋ ਮਹੀਨੇ ਸਾਡੀ ਪੈਲੀਆਂ ਚੋਂ ਪਾਣੀ ਨਹੀਂ ਉਤਰਨਾ। ਅਸੀਂ ਕਣਕ ਬੀਜਣ ਤੋਂ ਵੀ ਪਰੇਸ਼ਾਨ ਆ ਵੀ ਅਸੀਂ ਕਣਕ ਕਿਹੜੇ ਹਿਸਾਬ ਨਾਲ ਬੀਜਾਂਗੇ। ਬਾਕੀ ਸਾਡੇ ਕੋਲ ਕਣਕ ਬੀਜਣ ਜੋਗੇ ਪੈਸੇ ਹੀ ਨਹੀਂ, ਅਸੀਂ ਕਣਕ ਕਾਹਦੇ ਨਾਲ ਬੀਜਾਂਗੇ? 20,000 ਰੁਪਈਆ ਕਿੱਲੇ ਦਾ, 50,000 ਠੇਕਾ ਲੈਂਦੇ ਨੇ। 50-50,000 ਠੇਕਾ ਚਲ ਗਿਆ, 25,000 ਸਾਡਾ 6 ਮਹੀਨਿਆਂ ਦਾ ਉਹ ਚਲ ਗਿਆ। ਹੁਣ ਸਾਡੇ ਕੋਲ 25 ਦੀ ਭਰਵਾਈ ਨਹੀਂ, 20,000 ਸਾਨੂੰ ਸਰਕਾਰ ਕਹਿਣ ਦੀ ਦੇਣਾ। 20,000 ਨਾਲ ਸਾਡਾ ਕਿੱਥੋਂ, ਜਿਹਦਾ 100% ਹੀ ਝੋਨਾ ਮਰ ਗਿਆ, ਉਹਦਾ 20,000 ਨਾਲ ਕੀ ਬਣੇਗਾ? 20,000 ਨਾਲ ਉਹਨੂੰ ਕੁਛ ਨਹੀਂ ਹੋ ਸਕਦਾ। ਸਰਕਾਰ ਦੇ ਬੰਦੇ ਸਾਡੇ ਕੋਲ ਆਉਣ, ਬਗੈਦਾ ਪਟਵਾਰੀ ਆਵੇ, ਆਣ ਕੇ ਵਾਜਬਾ ਵੇਖੇ ਵੀ ਕੀ ਨੁਕਸਾਨ ਹੋਇਆ। ਜੇ ਅਸੀਂ ਗਲਤ ਆ ਤਾਂ ਅਸੀਂ ਉਹ ਚੀਜ਼ ਦੇ ਹੱਕਦਾਰ ਆ ਵੀ ਅਸੀਂ ਨਹੀਂ ਲੈਣ ਯੋਗ ਉਸ ਚੀਜ਼ ਤੇ।
ਇਲਾਕੇ 'ਚ ਹੜ੍ਹ ਆਏ ਹੋਏ ਨੇ, ਵੱਖ-ਵੱਖ ਜਥੇਬੰਦੀਆਂ ਵੀ ਸੇਵਾ ਕਰ ਰਹੀਆਂ ਨੇ। ਕੋਈ ਮੰਗ ਹੈਗੀ ਤੁਹਾਡੀ ਵੀ ਜਥੇਬੰਦੀ ਤੋਂ, ਸਰਕਾਰ ਤੋਂ?
ਜਥੇਬੰਦੀਆਂ ਜੀ ਧੁੱਸੀ ਵੱਲ ਨੂੰ ਸਾਰੀਆਂ ਜਾਂਦੀਆਂ ਨੇ। ਇਹ ਪਿੰਡ ਸਾਡਾ ਪੈਂਦਾ ਮੇਘਾ ਸਾਈਡ ਤੇ, ਇੱਧਰ ਨੂੰ ਆਉਂਦਾ ਹੀ ਕੋਈ ਨਹੀਂ, ਜਾਂ ਸਾਡੇ ਪਿੰਡ ਦੀ ਪਛਾਣ ਹੀ ਕਿਸੇ ਨੂੰ ਨਹੀਂ ਗੀ। ਪਛਾਣ ਉਦੋਂ ਸਾਡੇ ਪਿੰਡ ਦੀ ਆਉਂਦੀ ਜਦੋਂ ਵੋਟਾਂ ਆਉਂਦੀਆਂ।
ਕਿਸੇ ਸਿਆਸੀ ਲੀਡਰ ਨੇ ਕੋਈ ਸਾਰ ਨਹੀਂ ਲਈ?
ਅਜੇ ਤੱਕ ਸਾਡੀ ਕਿਸੇ ਸਿਆਸੀ ਲੀਡਰ ਨੇ ਸਾਰ ਨਹੀਂ ਲਈ। ਸਾਡੀ ਸਰਕਾਰ ਮੌਜੂਦਾ ਸਾਰ ਲਏਗੀ ਤੇ ਲਏਗੀ ਨਾ। ਸਾਡੀ ਭਗਵੰਤ ਮਾਨ ਗੜੀ ਬੇਨਤੀ ਆ ਹੱਥ ਜੋੜ ਕੇ ਵੀ ਸਾਡੀ ਸਾਰ ਲਈ ਜੇ, ਸਾਡੇ ਆਣ ਕੇ ਪਿੰਡ ਦਾ ਹਾਲਾਤ ਵੇਖਿਆ ਜਾਵੇ। ਆਪਣੇ ਕਿਸੇ ਵੀ ਅਧਿਕਾਰੀ ਨੂੰ ਪਹੁੰਚਾ ਦੇਣ ਵੀ ਆਣ ਕੇ ਵੇਖਣ ਵੀ ਕੀ ਮੁਸ਼ਕਲਾਂ ਨੇ, ਕਿਹੜੀਆਂ ਮੁਸ਼ਕਲਾਂ ਥਾਣੀ ਦੀ ਪਿੰਡ ਲੰਘਣ ਡਿਆ। ਸਾਰਾ ਹੀ ਨਗਰ ਇਕੱਠਾ ਹੋ ਕੇ ਇਹੋ ਬੇਨਤੀ ਕਰਦਾ ਸਰਕਾਰ ਗਾੜੀ ਵੀ ਸਾਨੂੰ ਇਹ ਕੋਈ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ।
ਲੱਗਦਾ ਵੀ ਇਹ ਪਾਣੀ ਜਦੋਂ ਉਤਰ ਗਿਆ, ਕਣਕਾਂ ਬੀਜ ਪਾਵਾਂਗੇ?
ਨਿਮਾਣ ਥਾਂ ਆ ਜੀ, ਇਹਦੀ ਕੋਈ ਆਸ ਨਹੀਂ ਅਜੇ ਬੀਜਣ ਦੀ। ਇਹ ਤਾਂ ਅੱਗੇ ਨਹੀਂ ਨਿਕਾਸ ਨਹੀਂ ਹੁੰਦਾ ਪਾਣੀ ਦਾ ਕਿਸੇ ਪਾਸੇ ਵੀ, ਤੇ ਕਣਕ ਬੀਜਣ ਦੀ ਆਸ ਸਾਨੂੰ ਹੈ ਹੀ ਨਹੀਂ ਗੀ।
ਪਾਣੀ ਨਿਕਲਣਾ ਨਹੀਂ।
ਤੇ ਬਾਕੀ ਅਸੀਂ ਪੈਸੇ ਕਿੱਥੋਂ ਬੈਂਕਾਂ ਦੇ ਵਾਪਸ ਕਰਾਂਗੇ? ਜੇ ਸਾਡੇ ਕੋਲ ਬੈਂਕਾਂ ਦੇ ਤਾਂ ਹੀ ਕਰਾਂਗੇ ਜੇ ਸਾਡੀ ਫਸਲ ਹੋਏਗੀ, ਤੇ ਸਾਡੀ ਫਸਲ ਹੀ ਹੈ ਨਹੀਂ ਤਾਂ ਅਸੀਂ ਕਿੱਥੋਂ ਭਰਵਾਈ ਕਰ ਸਕਦੇ ਹਾਂ? ਜੋ
ਅੱਗੇ ਆੜ੍ਹਤੀ ਮਾੜੀ ਮੋਟੀ ਬਾਂਹ ਫੜਦੇ, ਹੁਣ ਮੇਰੇ ਖਿਆਲ ਆੜ੍ਹਤੀ ਵੀ
ਆੜ੍ਹਤੀਆਂ ਨੇ ਜਵਾਬ ਦੇ ਦਿੱਤਾ, ਉਹ ਸਗੋਂ ਮੰਗਦੇ ਨੇ ਵੀ ਜਿਹੜੇ ਤੁਹਾਡੇ ਕੋਲ ਹੈਗੇ ਸਾਨੂੰ ਉਹ ਵੀ ਦਿਓ, ਅਸੀਂ ਕਿੱਥੋਂ ਦੇਣੇ ਨੇ? ਆੜ੍ਹਤੀਆਂ ਸਾਡਾ ਸਾਥ ਕਿੱਥੋਂ ਦੇਣਾ? ਰਿਸ਼ਤੇਦਾਰ ਵੀ ਜਦੋਂ ਦੇਣਗੇ, ਜਿਹੜਾ ਕੋਈ ਦੇ ਕੇ ਜਾਊਗਾ ਉਹਨੇ ਮੁੜ ਕੇ ਮੰਗਣਾ ਹੀ ਆ ਆਪਣੇ। ਬਹੁਤ ਜ਼ਿਆਦਾ ਮੁਸ਼ਕਲ ਨੂੰ ਸਾਹਮਣਾ ਕਰਨਾ ਪੈਣ ਡਿਆ ਸਾਨੂੰ। ਸਾਡਾ ਕੋਈ ਵੀ ਜਥੇਬੰਦੀ ਆਣ ਕੇ ਸਾਡੀ ਸਾਰ ਤੇ ਲਵੇ, ਸਾਨੂੰ ਕਿਸੇ ਦੀ ਵੀ ਆਸ ਨਹੀਂ ਅਜੇ ਤੱਕ ਹੋਈ ਵੀ ਸਾਡੇ ਕੋਲ ਕੋਈ ਪਹੁੰਚੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਮੇਰਾ ਨਾਮ ਅਮਰੀਕ ਸਿੰਘ ਹੈ, ਪਿੰਡ ਮੇਰਾ ਮੇਘਾ ਧਰਮਕੋਟ ਦੇ ਲਾਗੇ। ਜਦੋਂ ਹੜ੍ਹ ਆਇਆ ਸਾਡੇ ਘਰਾਂ 'ਚ 3-3 ਫੁੱਟ ਪਾਣੀ, ਫਸਲ ਸਾਡੀ ਸਾਰੇ ਪਿੰਡ ਦੀ ਬਰਬਾਦ ਹੋ ਗਈ ਆ, ਮੌਕਾ ਵੇਖ ਸਕਦੇ ਨੇ। ਬਾਕੀ ਜੋ ਸਰਕਾਰ ਦੇ ਹੱਥ 'ਚ ਹੋਗਾ, ਹੁਣ ਕਣਕਾਂ ਬੀਜਣੀਆਂ ਮੁਸ਼ਕਿਲ, ਕਣਕਾਂ ਤੱਕ ਵੀ ਪਾਣੀ ਸਾਡਾ ਨਹੀਂ ਨਿਕਲਣਾ।
ਕਿੰਨੇ ਕੁ ਏਕੜ ਜਿਹੜੀ ਫਸਲ ਪ੍ਰਭਾਵਿਤ ਹੋਈ ਹੈ?
ਏਕੜ ਆਇਆ ਕਮ ਸੇ ਕਮ 150 ਏਕੜ ਪਿੰਡ ਦਾ ਏਕੜ ਖਰਾਬ ਹੋਇਆ ਸਾਡੇ ਪਿੰਡ ਦਾ, ਬਿਲਕੁਲ ਕੂੜਾ ਬਣ ਗਿਆ ਆ। ਸਾਨੂੰ ਕਣਕਾਂ ਬੀਜਣ ਦੀ ਆਣੀ ਪਹਿਲੀ ਗੱਲ ਹੈ, ਜੱਟਾਂ ਕੋਲ ਕਣਕਾਂ ਬੀਜਣ ਦਾ ਖਰਚਾ ਹੀ ਨਹੀਂਗਾ। ਤੇ ਵੇਖੋ ਸਰਕਾਰ ਕੀ ਕਰਦੀ, ਸਾਡੇ ਨਾਲ ਕੋਈ ਮਦਦ ਕਰਦੀ ਜਾਂ ਨਹੀਂ ਕਰਦੀ, ਇਹ ਸਰਕਾਰ ਦੇ ਹੱਥ 'ਚ ਆ।
ਕੋਈ ਆਇਆ ਹੁਣ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ ਇੱਥੇ?
ਅਸੀਂ ਸਾਡੇ ਪਿੰਡ ਕੋਈ ਪ੍ਰਸ਼ਾਸਨ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਾ। ਇਹ ਵੋਟਾਂ ਟਾਈਮ ਤੇ ਆਉਂਦੇ ਨੇ,
ਭਗਵੰਤ ਮਾਨ ਸਰਕਾਰ ਤਾਂ ਕਹਿ ਰਹੀ ਵੀ ਅਸੀਂ ਮਤਲਬ ਆਪਣਾ 20,000 ਰੁਪਏ ਪਰ ਏਕੜ, ਲੱਗਦਾ ਵੀ ਉਹਦੇ ਨਾਲ ਸਾਡੀ ਭਰਪਾਈ ਹੋ ਜਾਏਗੀ?
ਕੀ ਮੰਗ ਕਰ?
20,000 ਨਾਲ ਸਾਡੇ ਠੇਕੇ ਵੀ ਨਹੀਂ ਜੇ ਮੁੜਨੇ,
ਸਾਨੂੰ ਕੋਈ ਪਤਾ ਨਹੀਂ, ਸਾਡੇ ਠੇਕੇ ਵੀ ਨਹੀਂ ਪੂਰੇ ਹੋਣੇ। ਖਰਚਾ ਕਿੰਨਾ ਕਿੱਲੇ ਦਾ ਆਉਂਦਾ?
20,000 ਨਾਲ ਸਾਡੇ ਠੇਕੇ ਵੀ ਨਹੀਂ ਮੁੜਨੇ।
20,000 ਦਾ ਖਰਚਾ ਆ ਜਾਂਦਾ, ਖਾਦਾਂ ਦਵਾਈਆਂ ਦਵਾਈ ਪਾ ਕੇ। ਇੱਥੋਂ ਖੰਨੇ ਨੂੰ ਸੜਕ ਜਾਂਦੀ ਆ, ਉੱਥੇ ਇੱਕ ਹੀ ਦਾਰ ਆ, ਪੁਲ ਆ, ਪਾਣੀ ਲੰਘਦਾ, ਉੱਥੋਂ ਪਾਣੀ ਕਰਾਸ ਨਹੀਂ ਹੁੰਦਾ। ਇੱਕ ਪੁਲ ਲਾਗੇ ਹੋਰ ਬਣਾਇਆ ਜਾਏ, ਉਹ ਪਾਣੀ ਡੱਕਾ ਲੱਗਦਾ ਮਹੀਨਾ ਮਹੀਨਾ ਸਾਡੇ ਪਿੰਡੋਂ ਪਾਣੀ ਫਸਲ ਨੂੰ ਜਾਂਦਾ ਨੀਗਾ। ਬਾਕੀ ਡਰੇਨ ਥੋੜ੍ਹੀ ਵੱਡੀ ਕੀਤੀ ਜਾਵੇ, ਸਾਡੀ ਖਾਲੀ ਜਾਵੇ ਡਰੇਨ ਨੂੰ ਕੋਈ ਖਾਲਦਾ ਨਹੀਂ। ਆਉਂਦੇ ਨੇ ਕਰੈਨ ਵਾਲੇ, ਮਸ਼ੀਨ ਵਾਲੇ, ਮਾਰ ਮਾਰ ਲੰਘਾ ਕੇ ਗਾਂਹ ਜਾਂਦੇ ਨੇ। ਠੇਕਾ ਕੀਤਾ ਉਹਨਾਂ ਨੇ, ਕੱਖ ਨਹੀਂ ਕਰਦੇ, ਸਿਰਫ ਘਾਹ ਨਲੀ ਜਿਹੀ ਕੱਢਦੇ ਬਸ ਨਿਕਲ ਜਾਂਦੇ ਨੇ, ਕੁਛ ਨਹੀਂ ਕਰਦੇ।